ਬੇਅਦਬੀ ਵਾਲੇ ਜੇ ਡਿਪਰੈਸ਼ਨ 'ਚ ਆ ਕੇ ਬੇਅਦਬੀ ਕਰ ਜਾਂਦੇ ਨੇ, ਹੋ ਸਕਦਾ ਮਹਿਰੋਂ ਨੇ ਡਿਪਰੈਸ਼ਨ 'ਚ ਕਤਲ ਕਰਤਾ ਹੋਵੇ। ਹਾਲੇ ਉਹ ਵੀ ਅਸੀਂ ਕਰਵਾਉਣਾ ਹੈ, ਵਕੀਲਾਂ ਨਾਲ ਗੱਲ ਹੋਈ ਆ ਤੇ ਹੋ ਸਕਦਾ ਅਸੀਂ ਮੈਡੀਕਲ ਜਾਂਚ ਕਰਵਾਈਏ। ਕੋਈ ਇੱਦਾਂ ਦਾ ਜੱਥਾ ਬਣਾਉਣ ਜਿਹ 'ਚ ਪੰਦਰਾਂ ਵੀਹ ਸਿੰਘਣੀਆਂ ਹੋਣ, ਘੋੜਿਆਂ ਤੇ ਸਵਾਰ ਹੋਣ, ਸ਼ਸਤਰ ਵਸਤਰ 'ਚ ਪੂਰੀਆਂ ਹੋਣ, ਤੇ ਸਾਨੂੰ ਇਹ ਅੱਕ ਚੱਕਣ ਦੀ ਲੋੜ ਹੀ ਨਾ ਪਵੇ। ਜਿਹੜਾ ਅੱਜ ਸਾਡੇ ਨੌਜਵਾਨਾਂ ਤੇ ਇਹ ਕਿਹਾ ਜਾ ਰਿਹਾ ਕਿ ਉਹਨਾਂ ਨੇ ਜੀ ਔਰਤ ਮਾਰਤੀ, ਇਹ ਇਦਾਂ ਦੀਆਂ ਗੁੰਡੀਆਂ ਵਾਸਤੇ ਨਾ ਸਾਡੇ ਕੋਲ ਸ਼ੇਰਨੀਆਂ ਹੋਣੀਆਂ ਚਾਹੀਦੀਆਂ। ਸਾਡਾ ਇੱਕ ਨਿਹੰਗ ਨਿਹੰਗ ਕੁੜੀਆਂ ਦਾ ਜੱਥਾ ਹੋਣਾ ਚਾਹੀਦਾ, ਮਾਰ ਮਾਰ ਛਿੱਤਰ ਇਹਨਾਂ ਦੇ ਮੂੰਹ ਪੋਲੇ ਕਰ ਦੋ। ਚੌਦਾਂ ਸਾਲ ਦੀ ਬੱਚੀ ਹੁੰਦੀ ਆ, ਧੀ ਹੁੰਦੀ ਆ, ਕੰਜਕ ਹੁੰਦੀ ਆ, ਜਵਾਕੜੀ ਹੁੰਦੀ ਆ। ਸਾਲੇ ਚੌਦਾਂ ਸਾਲ ਦੀ ਜਵਾਕੜੀ ਦਾ ਇਸ਼ਕ, ਮਾਰ ਮਾਰ ਉਹਦਾ ਸਿਰ ਨਾ ਭੰਨ ਦਈਏ। ਇੱਕ ਪਾਸੇ ਤਾਂ ਤੁਸੀਂ ਇਕੁਆਲਟੀ ਦੀ ਗੱਲ ਕਰਦੇ ਹੋ, ਬਰਾਬਰਤਾ ਦੀ ਗੱਲ ਕਰਦੇ ਹੋ, ਫਿਰ ਬੰਦਿਆਂ ਦੇ ਬਰਾਬਰ ਤੁਸੀਂ ਉਹ ਗੰਦ ਬੋਲਦੇ ਹੋ, ਬੰਦਿਆਂ ਦੇ ਬਰਾਬਰ ਉਹ ਗੰਦ ਪਾਉਂਦੇ ਹੋ, ਫਿਰ ਇਕੁਆਲਟੀ 'ਚ ਜੇ ਠੋਕਤੀ, ਹੁਣ ਜਨਾਨੀ, ਹੁਣ ਜਨਾਨੀ, ਹਾਏ ਜਨਾਨੀ, ਹਾਏ ਜਨਾਨੀ ਮਾਰਤੀ, ਹੁਣ ਇਕੁਆਲਟੀ ਕਿੱਥੇ ਗਈ? ਚੋਂ ਆ ਨੈਂਸੀ ਉੱਠ ਕੇ ਕਹਿੰਦੀ ਆ ਜੀ ਉਹ ਉਹ ਕੁੜੀ ਮਾਰਤੀ, ਗੁੰਡੀ ਮਾਰਤੀ, ਮੈਂ ਤਾਂ ਗੁੰਡੀ ਕਹੂੰਗਾ ਉਹਨੂੰ। ਜੇ ਉਹ ਗੰਦ ਪਾਉਂਦੀ ਸੀ ਤੇ ਤੂੰ ਵੀ ਉਹਦੇ ਨਾਲ ਬਰਾਬਰ ਹੀ ਗੰਦ ਪਾਉਂਦੀ ਐ। ਜਾਗੋ ਦਾ ਕੋਈ ਭਰੋਸਾ ਨਹੀਂ, ਜਾਗੋ ਹੁਣ ਕਿੱਧਰ ਕਿੱਧਰ ਨੂੰ ਫੇਰਾ ਮਾਰੇ। ਇੱਕ ਉਹ ਹੈਗੀ ਆ ਮਿੱਠੀ ਕਲੇਰ, ਐਦਾਂ ਦਾ ਕੁਛ ਨਾਮ ਹੈਗਾ, ਬੜੀ ਉਹ ਪਿਛਲੇ ਦਿਨਾਂ 'ਚ ਬੜੀ ਵਾਇਰਲ ਸੀਗੀ। ਉਹ ਜਦੋਂ ਉਹਦਾ ਵੀ ਡਿਟੇਲ ਕੱਢੀ, ਉਹ ਵੀ ਕੋਈ ਭਈਅਣ ਹੈ, ਉਹ ਵੀ ਕੋਈ ਭਈਅਣਾ ਦੀ ਆ, ਨਾਮ ਪੰਜਾਬਣਾਂ ਦੇ ਨਾਮ ਤੇ ਪਾਉਂਦੀ ਆ, ਨਾਲ ਉਹਦੇ ਸੁਰਨੀਲ ਸੁਰਲੀਨ ਰਲੀ ਹੋਈ ਆ ਜਿਹੜੀ ਕਹਿੰਦੀ ਉਹਦਾ ਪਿਓ ਵੈਂਟੀਲੇਟਰ ਤੇ ਆ। ਮਹਿਰੋਂ ਉਹ ਤਾਂ ਮਾਰਤੀ ਗੁੰਡੀ। ਆ ਜਿਹੜਾ ਗੁੰਡਾ ਅੰਮ੍ਰਿਤਪਾਲ, ਜਿਹੜਾ ਮਾਂ ਨੂੰ ਨਹੀਂ ਉਥੇ ਚੈਟ ਦੇ ਵਿੱਚ ਮਾਂ ਦੇ ਲਈ ਗੰਦ ਬੋਲ ਰਿਹਾ, ਭਾਬੀ ਲਈ ਗੰਦ ਬੋਲ ਰਿਹਾ, ਪਿਓ ਲਈ ਗੰਦ ਬੋਲ ਰਿਹਾ, ਐਡੇ ਸਿਰੇ ਦਾ ਗੰਦ ਉਸ ਚੈਟ 'ਚ ਆ ਜਿਹੜੀ ਮੈਂ ਪ੍ਰੈਸ ਕਾਨਫਰੰਸ ਕੀਤੀ ਆ। ਇਸ ਗੰਦ ਨੂੰ ਕਦੋਂ ਸੋਧਣਾ ਹੈ?
ਤਾਂ ਇਸ ਸਮੇਂ ਆਪ ਸਭ ਨੂੰ ਪਤਾ ਹੈ ਵੀ ਪੰਜਾਬ ਦੇ ਵਿੱਚ ਇੱਕ ਮਸਲਾ ਚੱਲ ਰਿਹਾ ਅੰਮ੍ਰਿਤਪਾਲ ਸਿੰਘ ਮਹਿਰੋਂ ਅਤੇ ਕੰਚਨ ਕੁਮਾਰੀ ਵਾਲਾ, ਜਿਸ ਨੇ ਆਪਣਾ ਨਾਮ ਜਿਹੜਾ ਹੈ ਉਹ ਕਮਲ ਕੌਰ ਰੱਖਿਆ ਹੋਇਆ ਸੀਗਾ। ਤੇ ਹੁਣ ਇਸ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਭਗਤ ਸਿੰਘ ਦੁਆਬੀ ਮੌਜੂਦ ਹੈ। ਗੱਲਬਾਤ ਕਰਦੇ ਹਾਂ ਬਾਈ ਜੀ ਨਾਲ। ਬਾਈ ਜੀ, ਕਿੱਦਾਂ ਦੇਖਦੇ ਹੋ ਵੀ ਅੰਮ੍ਰਿਤਪਾਲ ਮਹਿਰੋਂ ਨੇ ਜੋ ਕੀਤਾ ਕੀ ਉਹ ਸਹੀ ਹੈ, ਜਾਂ ਜਿਸ ਹਿਸਾਬ ਨਾਲ ਕੀਤਾ ਕੀ ਉਹ ਸਹੀ ਹੈ?
ਦੇਖੋ, ਮਰਡਰ ਨੂੰ ਜਸਟੀਫਾਈਡ ਨਹੀਂ ਕਰ ਰਿਹਾ ਮੈਂ, ਮਰਡਰ ਨੂੰ ਜਸਟੀਫਾਈਡ ਕੀਤਾ ਵੀ ਨਹੀਂ ਜਾ ਸਕਦਾ। ਪਰ ਜੇ ਕੋਈ ਇੰਦਰਾ ਬਣਨਾ ਹੀ ਚਾਹੁੰਦਾ, ਜੇ ਕੋਈ ਪਾਪਣ ਬਣਨਾ ਹੀ ਚਾਹੁੰਦਾ, ਤੇ ਫਿਰ ਮਰਦੇ ਅੱਕ ਨਾ ਚੱਬੀਏ ਤੇ ਕੀ ਕਰੀਏ? ਐਡਵੋਕੇਟ ਸਿਮਰਨ ਨੇ ਕੰਪਲੇਂਟਾਂ ਦਿੱਤੀਆਂ, ਕੀ ਬਣਿਆ ਉਹਨਾਂ ਕੰਪਲੇਂਟਾਂ ਦਾ? ਕੋਈ ਐਕਸ਼ਨ ਹੋਇਆ? ਪੰਡਤ ਰਾਓ ਧਨੇਸਰ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨਾਂ ਪਾਈਆਂ। ਉਸ ਟਾਈਮ ਮੂਸੇਵਾਲਾ ਵੀ ਜਿਉਂਦਾ ਹੁੰਦਾ ਸੀ, ਮੂਸੇਵਾਲਾ ਬੜਾ ਰੌਲਾ ਪਾਉਂਦਾ ਸੀ ਵੀ ਪੰਡਤ ਰਾਓ ਧਨੇਸਰ ਸਾਡੇ ਤੇ ਕੰਪਲੇਂਟਾਂ ਦਿੰਦਾ ਹੈਗਾ, ਹਨਾ। ਉਹ ਹਥਿਆਰਾਂ ਦੇ ਖਿਲਾਫ ਉਹਨਾਂ ਨੇ ਕਿਹਾ ਵੀ ਹਥਿਆਰਾਂ ਦਾ ਪ੍ਰਦਰਸ਼ਨ ਜਿਹੜਾ ਅਸ਼ਲੀਲਤਾ ਦਾ ਪ੍ਰਦਰਸ਼ਨ, ਇਹਦੇ ਤੇ ਹਾਈ ਕੋਰਟ ਕੋਈ ਸੈਂਸਰ ਬੋਰਡ ਲਾਵੇ। ਪੰਜ ਸਾਲ ਹੋ ਗਏ ਨੇ, ਇੱਕ ਤਾਮਿਲਨਾਡੂ ਤੋਂ ਆ ਕੇ ਬੰਦਾ ਧੱਕੇ ਖਾ ਰਿਹਾ ਪੰਜਾਬ ਦੇ ਵਿੱਚ ਕੋਰਟਾਂ ਦੇ ਵਿੱਚ, ਅੱਜ ਤੱਕ ਕੋਈ ਸੈਂਸਰਸ਼ਿਪ ਕਿਉਂ ਨਹੀਂ ਬਣੀ? ਤੁਹਾਡੇ ਦੇਖੋ, ਮੇਰੇ ਵੀ ਜਵਾਕ ਨੇ, ਤੁਹਾਡੇ ਵੀ ਹੋਣਗੇ, ਪਰਿਵਾਰ 'ਚ ਜਵਾਕ ਹੋਣਗੇ, ਕੈਮਰਾਮੈਨ ਦੇ ਵੀ ਤੇ ਜਿਹੜੇ ਦੇਖਣ ਵਾਲੇ ਉਹਨਾਂ ਦੇ ਵੀ। ਕੀ ਤੁਹਾਨੂੰ ਨਹੀਂ ਪਤਾ ਵੀ ਕਿ ਤੁਹਾਡੇ ਨਰਸਰੀ ਕਲਾਸ ਦੇ ਵਿੱਚ ਭੋਲੇ ਭਾਲੇ ਬੱਚੇ ਜਿਹੜੇ ਨੇ, ਜਦੋਂ ਮੋਬਾਈਲ ਨੂੰ ਸਕਰੋਲ ਕਰਦੇ ਨੇ ਤੇ ਉੱਥੇ ਕੀ ਕੁਝ ਗੰਦ ਆਉਂਦਾ?
आज की रात हुस्न का मज़ा लीजिए। ਉਹ ਅੱਜ ਛੋਟੇ ਛੋਟੇ ਬੱਚੇ, ਪੰਜ ਪੰਜ ਚਾਰ ਚਾਰ ਸਾਲ ਦੇ ਬੱਚੇ ਉਸ ਤੇ ਅਸ਼ਲੀਲ ਡਾਂਸ ਕਰ ਰਹੇ ਨੇ। ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਅਸ਼ਲੀਲ ਡਾਂਸ 'ਚ ਤੇ ਸੋਬਰ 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 ਹੋਣ ਦੇ ਵਿੱਚ ਕੀ ਫਰਕ ਹੈਗਾ, ਅਸ਼ਲੀਲ ਸਟੈਪਾਂ ਦੇ ਵਿੱਚ ਕੀ ਫਰਕ ਹੈਗਾ। ਉਹ ਸਪਨਾ ਚੌਧਰੀ ਪਰਲੇ ਪਾਸੇ ਹਰਿਆਣੇ ਦੀ ਇੱਕ ਡਾਂਸਰ ਹੈਗੀ ਆ, ਉਹ ਅਸ਼ਲੀਲ ਡਾਂਸ, ਉਹਦੇ ਸਪਨਾ ਚੌਧਰੀ ਦੇ ਅਸ਼ਲੀਲ ਡਾਂਸਾਂ ਤੇ ਰੋਕ ਨਹੀਂ ਲੱਗੀ, ਤਾਂ ਅੱਜ ਉਹਨਾਂ ਦੇ ਜਵਾਕ ਉਹੀ ਅਸ਼ਲੀਲ ਡਾਂਸ ਦੇ ਸਟੈਪ ਕਰਦੇ ਆ ਨਾ ਸੋਸ਼ਲ ਮੀਡੀਆ ਤੇ। ਕੀ ਅਸੀਂ ਆਪਣੇ ਆਉਣ ਵਾਲੀਆਂ ਨਸਲਾਂ ਨੂੰ ਇਹ ਦੇਣਾ? ਕੀ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਐਸ ਇਹ ਇਹ ਦੇ ਕੇ ਜਾਣਾ ਕਿ ਉਹ ਆ ਬਾਜ਼ਾਰੂ ਔਰਤਾਂ ਵਾਲੇ ਡਾਂਸ ਕਰਨ ਤੁਹਾਡੇ ਮੁੰਡੇ ਕੁੜੀਆਂ? ਮੈਂ ਨਹੀਂ ਕਹਿੰਦਾ ਕਿ ਮਹਿਰੋਂ ਨੇ ਸਹੀ ਕੀਤਾ, ਮੈਂ ਇਹ ਵੀ ਨਹੀਂ ਕਹਿੰਦਾ ਕਿ ਮਹਿਰੋਂ ਨੇ ਗਲਤ ਕੀਤਾ। ਮਰਦੇ ਹੋਏ ਨੇ ਅੱਕ ਚੱਬਿਆ। ਤੇ ਆ ਜਿੰਨੇ ਵੀ ਆ ਹੁਣ ਰੋ ਰਹੇ ਨੇ ਸੋਸ਼ਲ ਮੀਡੀਆ ਤੇ ਆ ਕੇ, ਮਾਫੀਆਂ ਮੰਗ ਰਹੇ ਨੇ ਸੋਸ਼ਲ ਮੀਡੀਆ ਤੇ ਆ ਕੇ, ਹਨਾ? ਉਹ ਇੱਕ ਸੁਰਲੀਨ ਹੈਗੀ ਆ, ਉਹ ਬੈਠੀ ਉੱਥੇ ਪਿੱਟ ਸਿਆਪਾ ਕਰੀ ਜਾਂਦੀ ਆ। ਮੈਂ ਸਿੱਧੀ ਗੱਲ ਕਹੂੰਗਾ, ਪਿੱਟ ਸਿਆਪਾ ਕਰ ਰਹੀ ਸੀ, ਹਾਏ ਮੇਰਾ ਪਿਓ ਵੈਂਟੀਲੇਟਰ ਤੇ ਆ। ਉਹ ਕੰਜਰਖਾਨਾ ਕਰਕੇ ਪਿਓ ਦੀ ਇਲਾਜ ਕਰਾਣਾ ਹੈ। ਲੱਖ ਦੀ ਲਾਹਨਤ ਉਸ ਔਲਾਦ ਤੇ, ਔਲਾਦ ਤੇ ਜਿਹੜੀ ਆਪਣੇ ਪਿਓ ਦਾ ਇਲਾਜ ਕਰਨ ਵਾਸਤੇ ਆ ਨੰਗੀ ਹੋ ਕੇ ਕੰਜਰਖਾਨਾ ਕਰੇ। ਹੈ ਮੁਗਲਾਂ ਦੇ ਦਰਬਾਰਾਂ 'ਚ ਨੱਚਦੀਆਂ ਹੁੰਦੀਆਂ ਸੀ ਤੇ ਉਹਨਾਂ ਨੂੰ ਕੰਜਰੀਆਂ ਕਿਹਾ ਜਾਂਦਾ ਸੀ। ਅੱਜ ਕੱਲ ਕੋਠਾ ਬਣਾ ਰੱਖਿਆ ਇੰਸਟਾਗ੍ਰਾਮ ਹੈ। ਉਹ ਉਹ ਵੀ ਇੱਕ ਬੰਦ ਉਹਦੇ ਵਿੱਚ ਹੋਇਆ ਕਰਦਾ ਸੀ, ਜਦੋਂ ਉਹ ਕੋਠਾ ਬਣਦਾ ਸੀ, ਮੁਜਰਾ ਹੁੰਦਾ ਸੀ, ਰਾਜੇ ਹਨਾ, ਉਹ ਅਸ਼ਰਫੀਆਂ ਉਡਾਣੀਆਂ ਪੈਂਦੀਆਂ ਸੀ, ਰਾਜੇ ਮਹਾਰਾਜੇ ਦੇਖਿਆ ਕਰਦੇ ਸੀ। ਅੱਜ ਦੇ ਟਾਈਮ 'ਚ ਟੁੱਚਾ ਜਿਹਾ ਬੰਦਾ ਜਿਹਦੀ ਕੋਈ ਔਕਾਤ ਨਹੀਂ, ਉਹਦੀ ਉਹਦੀ ਕੋਈ ਹੈਸੀਅਤ ਨਹੀਂ, ਉਹਦੇ ਸਾਹਮਣੇ ਇਹ ਬੈਠ ਕੇ ਨੱਚ ਰਹੀਆਂ ਹੁੰਦੀਆਂ ਨੇ ਇੰਸਟਾਗ੍ਰਾਮ ਤੇ, ਤੇ ਮੇਰੇ ਜੀ ਦੋ ਲੱਖ ਵਿਊ ਹੋ ਗਏ, ਮੇਰੇ ਚਾਰ ਲੱਖ ਵਿਊ ਹੋ ਗਏ। ਜਿਹੜਾ ਧੇਲੀ ਦਾ ਬੰਦਾ ਨਹੀਂ ਹਨਾ, ਇੱਕ ਇੱਕ ਪ੍ਰਾਈਵੇਸੀ ਆ, ਇੱਕ ਹਸਬੈਂਡ ਵਾਈਫ ਦੀ ਪ੍ਰਾਈਵੇਸੀ ਆ, ਜਿਹੜਾ ਇੱਕ ਬੰਦ ਕਮਰਿਆਂ ਦੇ ਪਿੱਛੇ ਉਹਨਾਂ ਦਾ ਇੱਕ ਰਿਲੇਸ਼ਨ ਆ, ਉਹ ਸੋਸ਼ਲ ਮੀਡੀਆ ਤੇ ਜਨਤਕ ਆ। ਕੀ ਕੁਛ ਨਹੀਂ ਹੋ ਰਿਹਾ ਇੱਥੇ। ਇੱਕ ਉਹ ਵੀਡੀਓ ਦੇਖੀ, ਚੌਦਾਂ ਸਾਲ ਦੀ ਗਵੰਡਣ ਦਾ ਇਸ਼ਕ। ਚੌਦਾਂ ਸਾਲ ਦੀ ਚੌਦਾਂ ਸਾਲ ਦੀ ਬੱਚੀ ਹੁੰਦੀ ਆ, ਧੀ ਹੁੰਦੀ ਆ, ਕੰਜਕ ਹੁੰਦੀ ਆ, ਜਵਾਕੜੀ ਹੁੰਦੀ ਆ। ਸਾਲੇ ਚੌਦਾਂ ਸਾਲ ਦੀ ਜਵਾਕੜੀ ਦਾ ਇਸ਼ਕ, ਮਾਰ ਮਾਰ ਉਹਦਾ ਸਿਰ ਨਾ ਭੰਨ ਦਈਏ। ਤੇ ਇਹਨਾਂ ਨੂੰ ਇਹ ਦੱਸ ਦਈਏ, ਜੇ ਮਹਿਰੋਂ ਅੰਦਰ ਚਲਾ ਵੀ ਗਿਆ ਤੇ ਇਹ ਨਾ ਸੋਚਿਓ ਕਿ ਮਹਿਰੋਂ ਦੇ ਜਾਣ ਤੋਂ ਬਾਅਦ ਇਹ ਪ੍ਰਥਾ ਰੁਕ ਗਈ ਜਾਂ ਹਥਿਆਰ ਮੁੱਕ ਗਏ ਜਾਂ ਛਿੱਤਰ ਫੇਰਨ ਵਾਲੇ ਮੁੱਕ ਗਏ। ਠੀਕ ਆ, ਜਾਊਗਾ ਉਹ ਸ਼ੇਰ। ਮੈਂ ਪਹਿਲਾਂ ਵੀ ਕਿਹਾ ਸੀ ਸ਼ੇਰ ਹੈਗਾ, ਹਾਂ ਥੋੜਾ ਜਿਹਾ ਜ਼ਿਆਦਾ ਹੋ ਗਿਆ, ਚਪੇੜਾਂ ਤੱਕ ਦਾ ਸੀਗਾ। ਉਹਨੂੰ ਉਹਨੂੰ ਜਿਹੜੀ ਗੁੰਡੀ ਸੀ ਉਹ, ਮੈਂ ਗੁੰਡੀ ਰੰਨ ਕਹੂੰਗਾ, ਉਸ ਗੁੰਡੀ ਰੰਨ ਨੂੰ ਉਹਨੂੰ ਸ਼ਰਮ ਨਾ ਆਈ, ਉਹਨੂੰ ਚਾਰ ਵਾਰੀ ਉਹਨੂੰ ਸਮਝਾਇਆ ਗਿਆ, ਉਹਨੂੰ ਤਾਂ ਨਾ ਸ਼ਰਮ ਆਈ। ਉਹ ਗੁੰਡਾਗਰਦੀ ਸੀ ਨਾ ਵੀ ਕਰ ਲੋ ਜਿਹੜਾ ਕੋਈ ਕੁਛ ਕਰਨਾ, ਉਹਨੂੰ ਸਮਝ ਹੀ ਨਹੀਂ ਆਈ। ਉਸ ਕਰਕੇ ਉਹਦੇ ਛਿੱਤ, ਵੈਸੇ ਤਾਂ ਉਹਦੇ ਛਿੱਤਰ ਪੈਣੇ ਚਾਹੀਦੇ ਸੀ, ਉਹਦੇ ਚਾਰ ਚਪੇੜਾਂ ਪੈਣੀਆਂ ਚਾਹੀਦੀਆਂ ਸੀ। ਮੈਂ ਬੇਨਤੀ ਕਰਾਂਗਾ, ਸਾਡੀਆਂ ਜਿਹੜੀਆਂ ਸਿੰਘਣੀਆਂ ਨੇ, ਨਿਹੰਗ ਸਿੰਘ ਜਿਹੜੀਆਂ ਸਿੰਘਣੀਆਂ ਨੇ, ਇਹ ਤਾਂ ਕੰਮ ਉਹਨਾਂ ਦਾ ਸੀ।
ਮਾਈ ਭਾਗੋ ਦੀਆਂ ਵਾਰਸਾਂ ਦਾ ਸੀ। ਉਹ ਮੂਹਰੇ ਆਣ, ਕੋਈ ਇੱਦਾਂ ਦਾ ਜੱਥਾ ਬਣਾਉਣ ਜਿਹ 'ਚ ਪੰਦਰਾਂ ਵੀਹ ਸਿੰਘਣੀਆਂ ਹੋਣ, ਘੋੜਿਆਂ ਤੇ ਸਵਾਰ ਹੋਣ, ਸ਼ਸਤਰ ਵਸਤਰ 'ਚ ਪੂਰੀਆਂ ਹੋਣ, ਤੇ ਸਾਨੂੰ ਇਹ ਅੱਕ ਚੱਕਣ ਦੀ ਲੋੜ ਹੀ ਨਾ ਪਵੇ। ਜਿਹੜਾ ਅੱਜ ਸਾਡੇ ਨੌਜਵਾਨਾਂ ਤੇ ਇਹ ਕਿਹਾ ਜਾ ਰਿਹਾ ਕਿ ਉਹਨਾਂ ਨੇ ਜੀ ਔਰਤ ਮਾਰਤੀ, ਇਹ ਇਦਾਂ ਦੀਆਂ ਗੁੰਡੀਆਂ ਵਾਸਤੇ ਨਾ ਸਾਡੇ ਕੋਲ ਸ਼ੇਰਨੀਆਂ ਹੋਣੀਆਂ ਚਾਹੀਦੀਆਂ। ਸਾਡਾ ਇੱਕ ਨਿਹੰਗ ਨਿਹੰਗ ਕੁੜੀਆਂ ਦਾ ਜੱਥਾ ਹੋਣਾ ਚਾਹੀਦਾ, ਮਾਰ ਮਾਰ ਛਿੱਤਰ ਇਹਨਾਂ ਦੇ ਮੂੰਹ ਪੋਲੇ ਕਰ ਦੋ। ਹੁਣ ਮਾਰਤੀ ਜੀ ਮਾਰਤੀ, ਉਹ ਨਹੀਂ ਦੇਖ ਰਹੇ ਕਿ ਉਹ ਕਰ ਕੀ ਰਹੀ ਸੀ। ਅੱਛਾ, ਜਿੰਨੇ ਵੀ ਇਹ ਕਮੈਂਟਾਂ ਦੇ ਵਿੱਚ ਕਹਿਣ ਵਾਲੇ ਆ ਜੀ, ਉਹਦਾ ਅਫਸੋਸ ਕਰਨ ਵਾਲੇ ਆ, ਇਹ ਆਪਣੀਆਂ ਭੈਣਾਂ ਨੂੰ ਉਸੇ ਤਰੀਕੇ ਨਾਲ ਇੰਸਟਾਗ੍ਰਾਮ ਤੇ ਨਚਾਣਗੇ? ਸਵਾਲ ਇਹ ਆ ਵੀ ਤੁਹਾਡੀਆਂ ਮਾਵਾਂ, ਤੁਹਾਡੀਆਂ ਭੈਣਾਂ ਉਸੇ ਤਰੀਕੇ ਨਾਲ ਇੰਸਟਾਗ੍ਰਾਮ ਤੇ ਨੱਚਦੀਆਂ ਹੋਈਆਂ, ਜਾਂ ਜਿਹੜੀਆਂ ਬੱਚੀਆਂ ਉਸ ਤੋਂ ਸੇਧ ਲੈ ਰਹੀਆਂ, ਉਸ ਕੰਚਨ ਕੁਮਾਰੀ ਤੋਂ ਜਾਂ ਉਹ ਸੁਰਲੀਨ ਤੋਂ ਜਾਂ ਉਹ ਜਿਹੜੀ ਪ੍ਰੀਤ ਜੱਟੀ ਆ ਉਹਦੇ ਤੋਂ, ਇਹਨਾਂ ਤੋਂ ਜਿਹੜੇ ਤੁਹਾਡੇ ਆਉਣ ਵਾਲੀਆਂ ਨਸਲਾਂ ਸੇਧ ਲੈ ਰਹੀਆਂ ਨੇ, ਜਦੋਂ ਆਉਣ ਵਾਲੀਆਂ ਨਸਲਾਂ ਇਹੀ ਦੇਖ ਦੇਖ ਕੇ ਇੰਸਟਾਗ੍ਰਾਮ ਤੇ ਇਹੀ ਗੰਦ ਪਾਣਗੀਆਂ। ਅੱਜ ਇਹ ਅੱਧੀਆਂ ਨੰਗੀਆਂ ਨੇ, ਆਉਣ ਵਾਲੇ ਇਹ ਸੈਮੀ ਪੋਰਨੋ ਕੰਟੈਂਟ ਜਿਹੜਾ ਚੱਲ ਰਿਹਾ ਹਨਾ, ਆਉਣ ਵਾਲੇ ਸਮੇਂ 'ਚ ਕਿੱਥੇ ਪਹੁੰਚੇਗਾ? ਇਸ ਤੇ ਕੋਈ ਕੰਟਰੋਲ ਨਹੀਂ। ਸਭ ਤੋਂ ਪਹਿਲਾਂ ਜੁਡੀਸ਼ਰੀ ਫੇਲ ਆ, ਸਭ ਤੋਂ ਵੱਡੀ ਨਲਾਇਕੀ ਜੁਡੀਸ਼ਰੀ ਦੀ ਆ, ਸਭ ਤੋਂ ਵੱਡੀ ਨਲਾਇਕੀ ਪ੍ਰਸ਼ਾਸਨ ਦੀ ਆ। ਤੁਹਾਡੇ ਸਾਹਮਣੇ ਤੁਸੀਂ ਪੋਰਨ ਤੇ ਤਾਂ ਲੱਗ ਗਿਆ ਨਾ ਬੈਨ ਲੱਗਿਆ ਹੋਇਆ, ਆਲ ਓਵਰ ਇੰਡੀਆ ਲੱਗਿਆ ਹੋਇਆ, ਤੇ ਇਹ ਸੈਮਾ ਸੈਮੀ ਪੋਰਨੋ ਕੰਟੈਂਟ ਇੱਕ ਸ਼ਰੇਆਮ ਚੱਲ ਰਿਹਾ, ਕੋਈ ਰੋਕ ਹੀ ਨਹੀਂ। ਉਹ ਆਦਮੀ ਜਨਾਨੀ ਦਾ ਕੀ ਰਿਲੇਸ਼ਨ ਹੁੰਦਾ ਆ, ਉਹ ਪਰਦੇ ਦੇ ਪਿੱਛੇ ਕੀ ਕੁਝ ਹੁੰਦਾ, ਉਹ ਸਾਰਾ ਇੰਟਰਨੈਟ ਤੇ ਚੱਲ ਰਿਹਾ, ਉਹ ਸਾਰਾ ਇੰਸਟਾਗ੍ਰਾਮ ਤੇ ਚੱਲ ਰਿਹਾ, ਤੇ ਕਿਸੇ ਨੂੰ ਸ਼ਰਮ ਨਹੀਂ ਆਉਂਦੀ? ਕਿਸੇ ਨੂੰ ਇਸ ਚੀਜ਼ ਦਾ, ਕਿਸੇ ਜੱਜ ਨੂੰ, ਕਿਸੇ ਜੱਜ ਸਾਹਿਬਾਨ ਨੂੰ, ਕਿਸੇ ਆਈਪੀਐਸ ਆਫੀਸਰ ਨੂੰ ਜਾਂ ਕਿਸੇ ਨੂੰ ਇਸ ਚੀਜ਼ ਦੀ ਸ਼ਰਮ ਨਹੀਂ ਹੈ ਵੀ ਤੁਹਾਡੇ ਸਟੇਟ ਦੇ ਅੰਦਰ ਤੁਹਾਡੀ ਨੱਕ ਦੇ ਹੇਠਾਂ ਕੋਠੇ ਖੁੱਲੇ ਹੋਏ ਨੇ ਸੋਸ਼ਲ ਮੀਡੀਆ ਦੇ ਉੱਤੇ। ਤੇ ਜੇ ਉਹਨਾਂ ਨੇ ਮਰਦਿਆਂ ਨੇ ਅੱਕ ਚੱਬਿਆ ਆ, ਠੀਕ ਆ, ਤੇ ਮਰਦਿਆਂ ਨੇ ਅੱਕ ਅੱਕ ਚੱਬਿਆ, ਮੈਂ ਕਹਿੰਦਾ ਉਹਨਾਂ ਦੀ ਮਜਬੂਰੀ ਬਣ ਗਈ ਇਹ ਕਰਨਾ, ਪਰ ਸ਼ਾਬਾਸ਼ ਹੈ, ਸਾਫ ਜੀ ਗੱਲ ਆ, ਸ਼ਾਬਾਸ਼ ਆ। ਤੇ ਜੇ ਉਹ ਅੰਦਰ ਚਲੇ ਗਏ ਤੇ ਉਸ ਤੋਂ ਬਾਅਦ ਸਾਡੇ ਵਰਗੇ ਹੋਰ ਬਥੇਰੇ ਖੜੇ ਨੇ। ਹਾਂ, ਕਤਲ ਸ਼ਾਇਦ ਨਾ ਕਰੀਏ, ਲੱਤਾਂ ਬਾਹਾਂ ਤਾਂ ਤੋੜ ਹੀ ਦੇਵਾਂਗੇ, ਪਰ ਇਹ ਜੇ ਇਹ ਸੋਚਦੇ ਨੇ ਕਿ ਇਹ ਸਿਕਿਉਰਟੀਆਂ ਲੈ ਕੇ ਗੰਦ ਪਾ ਲੈਣਗੇ, ਠੀਕ ਆ, ਇਹ ਜਾ ਕੇ ਮਹਿਰੋਂ ਅੰਦਰ ਚਲਾ ਜਾਊਗਾ ਤੇ ਉਸ ਤੋਂ ਬਾਅਦ ਇਹ ਗੰਦ ਪਾ ਲੈਣਗੇ। ਹਾਂ, ਹੁਣ ਜਿੱਦਾਂ ਇਹ ਤਰਲੇ ਲੈਂਦੇ ਫਿਰਦੇ ਨੇ ਕਿ ਹਾਏ ਜੀ ਹਾਏ ਜੀ ਹਾਏ ਜੀ, ਸਾਨੂੰ ਮਾਫ ਕਰੋ, ਸਾਨੂੰ ਮਾਫ ਕਰੋ, ਤੁਹਾਨੂੰ ਪਹਿਲਾਂ ਨਾ ਸ਼ਰਮ ਆਈ? ਪਹਿਲਾਂ ਇਹਨਾਂ ਨੇ ਇਹੀ ਉਹ ਇਹੀ ਉਹ ਗੰਦੀਆਂ ਗੁੰਡੀਆਂ ਜਨਾਨੀਆਂ ਨੇ ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਆ।